ਬੀਤੇ ਦਿਨੀ ਓਮਾਨ ਦੇ ਸਮੁੰਦਰ ਵਿੱਚ ਇੱਕ ਤੇਲ ਟੈਂਕਰ ਵਾਲਾ ਜਹਾਜ਼ ਪਾਣੀ ਵਿੱਚ ਡੁੱਬਣ ਨਾਲ ਸੋਲਾਂ ਕਰੂ ਮੈਂਬਰਾਂ ਦੇ ਲਾਪਤਾ ਹੋਣ ਦੀ ਖਬਰ ਸਾਹਮਣੇ ਆਈ ਸੀ, ਜਿਸ ਵਿੱਚ ਦੋ ਕਰੂ ਮੈਂਬਰ ਪੰਜਾਬ ਦੇ ਵੀ ਹਨ, ਜਿਸ ਵਿੱਚ ਇੱਕ ਬਾਈ ਸਾਲਾ ਲੜਕਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਹਲਕਾ ਦਸੂਹਾ ਦੇ ਪਿੰਡ ਦੇਪਰ ਦਾ ਰਹਿਣ ਵਾਲਾ ਹੈ, ਜੋ ਕਿ ਪਿਛਲੇ ਅੱਠ ਦਿਨਾਂ ਤੋਂ ਸਮੁੰਦਰ ਵਿੱਚ ਲਾਪਤਾ ਚੱਲ ਰਿਹਾ ਹੈ। ਪਰਿਵਾਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਿਛਲੇ ਚੌਦਾਂ ਜੁਲਾਈ ਨੂੰ ਓਮਾਨ ਵਿੱਚ ਉਹਨਾਂ ਦੇ ਲੜਕੇ ਦਾ ਸਮੁੰਦਰੀ ਜਹਾਜ਼ ਮੌਸਮ ਖਰਾਬ ਹੋਣ ਕਾਰਨ ਪਾਣੀ ਵਿੱਚ ਡੁੱਬ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਦਾ ਲੜਕਾ ਲਗਾਤਾਰ ਲਾਪਤਾ ਚੱਲ ਰਿਹਾ ਹੈ। ਉਹਨਾਂ ਕਿਹਾ ਕਿ ਉਹਨਾਂ ਨੂੰ ਕੰਪਨੀ ਤੋਂ ਤਿੰਨ ਦਿਨ ਪਹਿਲਾਂ ਹੀ ਫੋਨ ਆਇਆ ਸੀ ਕਿ ਉਹਨਾਂ ਦਾ ਲੜਕਾ ਦੀਪਕ ਸਿੰਘ ਜਹਾਜ਼ ਡੁੱਬਣ ਕਾਰਨ ਲਾਪਤਾ ਚੱਲ ਰਿਹਾ ਹੈ, ਜਿਸ ਕਰਕੇ ਸਾਰੇ ਸਰਚ ਆਪਰੇਸ਼ਨ ਚਲਾਇਆ ਗਿਆ, ਜਿਨ੍ਹਾਂ ਵਿੱਚ ਦਸ ਮੈਂਬਰਾਂ ਨੂੰ ਰੈਸਕਿਊ ਕਰ ਲਿਆ ਗਿਆ ਹੈ ਅਤੇ ਬਾਕੀ ਉਹਨਾਂ ਦੇ ਲੜਕੇ ਸਮੇਤ ਬਾਕੀ ਛੇ ਨੂੰ ਲੱਭਣ ਲਈ ਵੀ ਲਗਾਤਾਰ ਸਰਚ ਅਭਿਆਨ ਜਾਰੀ ਹੈ। ਇਹ ਖਬਰ ਸੁਣਦਿਆਂ ਹੀ ਪੂਰਾ ਪਰਿਵਾਰ ਸਦਮੇ ਵਿੱਚ ਚਲਾ ਗਿਆ ਹੈ। ਉਹਨਾਂ ਕਿਹਾ ਕਿ ਸਾਡਾ ਲੜਕਾ ਇਕਲੌਤਾ ਘਰ ਵਿੱਚ ਕਮਾਉਣ ਵਾਲਾ ਹੈ, ਪਰ ਜਿਸ ਦਿਨ ਤੋਂ ਉਹ ਲਾਪਤਾ ਹੋਇਆ ਹੈ, ਪੂਰੇ ਪਰਿਵਾਰ ਦਾ ਉਸ ਦਿਨ ਰੋ ਰੋ ਬੁਰਾ ਹਾਲ ਹੈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਨੂੰ ਬਾਹਰ ਤੋਂ ਮਿਲ ਰਹੀਆਂ ਖਬਰਾਂ ਹਨ ਕਿ ਸਰਚ ਆਪਰੇਸ਼ਨ ਬੰਦ ਕਰ ਦਿੱਤਾ ਗਿਆ ਹੈ, ਜਿਸ ਕਰਕੇ ਪੂਰੇ ਪਰਿਵਾਰ ਵਿੱਚ ਇਸ ਵੇਲੇ ਡਰ ਦਾ ਮਾਹੌਲ ਹੈ।
ਤੁਹਾਡਾ ਕੀ ਨਾਮ ਹੈਗਾ ਤੇ ਜਿਹੜਾ ਤੁਹਾਡਾ ਬ੍ਰਦਰ ਲਾਪਤਾ ਹੋਇਆ ਸੀ, ਕੰਮ ਕਰਦਾ ਸੀ ਔਰ ਕਦੋਂ ਗਿਆ ਸੀ?
ਉਹਨਾਂ ਨੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਲੜਕੇ ਨੂੰ ਲੱਭਣ ਲਈ ਇਹ ਸਰਚ ਆਪਰੇਸ਼ਨ ਲਗਾਤਾਰ ਚਲਾਇਆ ਜਾਵੇ, ਜਦੋਂ ਤੱਕ ਉਹਨਾਂ ਦੇ ਲੜਕੇ ਦਾ ਪਤਾ ਨਹੀਂ ਚੱਲਦਾ ਹੈ। G B C update ਦੇ ਲਈ ਨਵਦੀਪ ਸਿੰਘ ਦੀ ਰਿਪੋਰਟ।
ਜੀ, ਮੇਰਾ ਨਾਮ ਅਮਿਤ ਕੁਮਾਰ ਹੈ ਤੇ ਸਾਡਾ ਬ੍ਰਦਰ ਸੀਗਾ ਦੀਪਕ ਕੁ- ਅ, ਦੀਪਕ ਸਿੰਘ ਤੇ ਪਿੰਡ ਹੈਗਾ ਹੈ ਦੇਪਰ ਤੇ ਜ਼ਿਲ੍ਹਾ ਹੁਸ਼ਿਆਰਪੁਰ। ਤੇ ਇਹ ਲਾਸਟ ਦੋ ਮੰਥ ਪਹਿਲਾਂ ਗਿਆ ਸੀਗਾ, ਜੁਆਇਨ ਕੀਤਾ ਸੀਗਾ ਸ਼ਿਪ, ਦੁਬਈ ਦੀ ਕੰਪਨੀ ਸੀਗੀ ਨੈਕਟੋ ਫਿਜ਼ੀ ਕਰਕੇ। ਤੇ ਉਸ ਤੋਂ ਬਾਅਦ ਸਾਡੀ ਚੌਦਾਂ ਤਰੀਕ ਤੋਂ ਬਾਅਦ ਕੋਈ ਗੱਲ ਨਹੀਂ ਹੋਈ ਇਹਦੇ ਨਾਲ। ਤੇ ਕੰਪਨੀ ਨਾਲ ਕੰਟੈਕਟ ਸਾਡਾ ਹੋਇਆ ਸੋਲਾਂ ਤਾਰੀਖ ਨੂੰ। ਸੋਲਾਂ ਤਾਰੀਖ ਨੂੰ ਕੰਟੈਕਟ ਹੋਣ ਤੋਂ ਬਾਅਦ ਉਹਨਾਂ ਨੇ ਸਾਨੂੰ ਦੱਸਿਆ ਕਿ ਸ਼ਿਪ ਪਲਟੀ ਹੋ ਗਿਆ ਹੈ, ਕੁਝ ਰਫ ਵੈਦਰ ਕਰਕੇ, ਕੁਝ ਰੀਜ਼ਨ ਉਹਨਾਂ ਨੇ ਦੱਸੇ। ਤੇ ਉਸ ਤੋਂ ਬਾਅਦ ਸਤਾਰਾਂ ਤਾਰੀਖ ਨੂੰ ਸਾਨੂੰ ਪਤਾ ਲੱਗਾ ਹੈ ਕਿ ਅ, ਉਹਦੇ ਵਿੱਚੋਂ ਦਸ ਕਰੂ ਮਿਲੇ ਹੈ, ਜਿਹਦੇ ਵਿੱਚੋਂ ਨੌ ਸਹੀ ਸਲਾਮਤ ਹੈ ਤੇ ਇੱਕ ਡੈੱਡ ਮਿਲਿਆ। ਟੋਟਲ ਸੋਲਾਂ ਕਰੂ ਸੀਗੇ ਇਹਦੇ ਵਿੱਚ। ਤੇ ਉਸ ਤੋਂ ਬਾਅਦ ਹੁਣ ਤੱਕ ਸਾਨੂੰ ਕੋਈ ਖਬਰ ਨਹੀਂ ਹੈ ਇਹਨਾਂ ਦੀ। ਤੇ ਸਾਡੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਹੁਣ ਕਿ ਸਾਨੂੰ ਦ- ਬਾਹਰ ਤੋਂ ਖਬਰਾਂ ਮਿਲ ਰਹੀਆਂ ਕਿ ਰੈਸਕਿਊ ਆਪਰੇਸ਼ਨ ਹੈ ਜਿਹੜਾ ਉਹ ਬੰਦ ਕੀਤਾ ਜਾ ਰਿਹਾ ਹੈ, ਜਿੱਦਾਂ ਵੀ ਹੈ। ਤੇ ਹੁਣ ਸਾਡੀ ਇਹੀ ਅਪੀਲ ਹੈ ਇੰਡੀਅਨ ਗਵਰਨਮੈਂਟ ਤੇ ਪੰਜਾਬ ਗਵਰਨਮੈਂਟ ਤੋਂ ਕਿ ਜਦੋਂ ਤੱਕ ਸਾਨੂੰ ਕੋਈ ਵੀ ਸੂਚਨਾ ਨਹੀਂ ਮਿਲਦੀ, ਇਹ ਆਪਰੇਸ਼ਨ ਬੰਦ ਨਾ ਕੀਤਾ ਜਾਵੇ।
ਮੇਰਾ ਬੇਟਾ, ਮੇਰਾ ਨਾਮ ਕੇਵਲ ਸਿੰਘ ਹੈ, ਉਹਦਾ ਨਾਮ ਦੀਪਕ ਸਿੰਘ ਦਾ।
ਜੀ।
ਇੱਕੋ ਹੀ ਸਾਡਾ ਕਮਾਉਣ ਵਾਲਾ ਬੇਟਾ ਸੀਗਾ, ਹੋਰ ਘਰ ਵਿੱਚ ਹੈ ਨਹੀਂ ਕੋਈ ਕਮਾਉਣ ਵਾਲਾ।
ਹੂੰ।
ਬਾਕੀ ਕਮਾਉਣ ਵਾਸਤੇ ਘਰੋਂ ਗਿਆ।
ਲਾਸਟ ਟਾਈਮ ਤੁਹਾਡੇ ਨਾਲ ਕਦੋਂ ਗੱਲ ਹੋਈ ਸੀਗੀ ਉਹਦੀ?
ਲਾਸਟ ਵਿੱਚ ਮੇਰੇ ਨਾਲ ਨਾਲ ਹੋਈ ਇੱਕ ਤੀਹ ਤਰੀਕ ਨੂੰ ਗੱਲ ਹੋਈ ਮੇਰੇ ਨਾਲ, ਉਹ ਤੋਂ ਬਾਅਦ ਕੋਈ ਗੱਲ ਨਹੀਂ ਹੋਈ।
ਇਹੀ ਕਿਹਾ ਕਿ ਪਾਪਾ, ਮੈਂ ਠੀਕ ਠਾਕ ਹਾਂ, ਕੋਈ ਚਿੰਤਾ ਨਹੀਂ ਕਰਨੀ।
ਤੇ ਤੁ- ਜਿਸ ਤਰ੍ਹਾਂ ਤੁਹਾਡੇ ਫੈਮਿਲੀ ਦੱਸ ਰਹੇ ਕਿ ਇਹਦਾ ਆਪਰੇਸ਼ਨ, ਸਾਨੂੰ ਇੱਦਾਂ ਦੀਆਂ ਖਬਰਾਂ ਮਿਲ ਰਹੀਆਂ ਕਿ ਜਿਹੜਾ ਰੈਸਕਿਊ ਆਪਰੇਸ਼ਨ ਰੋਕਿਆ ਜਾ ਰਿਹਾ।
ਹਾਂਜੀ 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 ਉਹ
ਤੁਹਾਡੀ ਕੰਪਨੀ ਨੇ ਕੀ ਕਿਹਾ ਸੀ ਤੁਹਾਨੂੰ ਜਦੋਂ ਇਹ ਮਿਸਿੰਗ ਦੀ ਤੁਹਾਨੂੰ ਦੱਸਿਆ ਸੀ, ਉਹਨਾਂ ਨੇ ਕੀ ਦਰਖਾਸਤ?
ਕੰਪਨੀ ਸੇ ਕਹਿੰਦੀ ਹੈ ਕਿ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਪਰ ਉਹ ਫਿਰ ਵੀ ਪਤਾ ਲੱਗਿਆ ਕਿ ਢਿੱਲ ਕਰਦੇ ਪਏ ਆ।
ਹੂੰ।
ਹਾਂਜੀ
ਕਾਰਨ ਕੀ ਰਿਹਾ ਜਹਾਜ਼ ਡੁੱਬਣ ਦਾ ਜਾਂ ਕਿਸ ਤਰ੍ਹਾਂ ਡੁੱਬਿਆ ਸੀ ਉਹ, ਪਤਾ ਲੱਗਿਆ ਕੁਛ?
ਹਾਂਜੀ ਉਹ ਕਹਿੰਦੇ ਤੂਫਾਨ ਆਇਆ, ਤੂਫਾਨ ਦੇ ਆਉਣ ਨਾਲ ਪਲਟੀ ਹੋ ਗਿਆ ਜਹਾਜ਼।
ਜੀ।
ਹਾਂਜੀ।
ਤੇ ਹੋਰ ਵੀ ਉਹਦਾ ਕੋਈ ਸਾਥੀ ਸੀਗਾ ਇਸ ਲੋਕਲ ਜਾਂ ਕੋਈ ਇਲਾਕੇ ਦਾ ਜਿਹੜਾ ਉਹਦੇ ਨਾਲ ਹੋਵੇ, ਜਿਹਨਾਂ ਨਾਲ ਗੱਲ ਹੋਈ ਹੋਵੇ?
ਸਾਥੀ ਇੱਥੋਂ ਦਾ ਹੈ ਨਹੀਂ, ਇੱਕ ਪਠਾਨਕੋਟ ਦਾ ਹੈਗਾ ਉਹਨਾਂ ਦਾ ਕੋਈ ਸੀਨੀਅਰ ਹੈ।
ਹੂੰ। ਉਹਨਾਂ ਨੇ ਉਸ ਫੈਮਿਲੀ ਨਾਲ ਗੱਲ ਹੋਈ ਤੁਹਾਡੀ?
ਨਹੀਂ, ਉਹਨਾਂ ਨਾਲ ਗੱਲ ਨਹੀਂ ਜੀ ਹੋਈ।
ਉਹਨਾਂ ਨਾਲ ਕੋਈ ਸੰਪਰਕ ਨਹੀਂ ਹੋਇਆ ਜਦੋਂ?
ਉਹਨਾਂ ਨਾਲ ਕੋਈ ਸੰਪਰਕ ਨਹੀਂ ਆਇਆ ਅਜੇ ਤੱਕ।
ਹੁਣ ਕੀ ਮੰਗ ਕਰਨਾ ਚਾਹੁੰਦੇ ਹੋ ਸਰਕਾਰ ਤੋਂ?
ਅਸੀਂ ਇਹੀ ਚਾਹੁੰਦੇ ਸਾਡਾ ਬੱਚਾ ਵਾਪਸ ਆਉਣਾ ਚਾਹੀਦਾ ਹੈ ਕਿਸੇ ਵੀ ਹਾਲਤ ਵਿੱਚ।
ਹੂੰ।
ਜਿਹੜੀ ਕਾਰਵਾਈ ਉਹ ਬੰਦ ਨਾ ਕੀਤੀ ਜਾਵੇ ਭਾਰਤ ਸਰਕਾਰ ਨੂੰ, ਪੰਜਾਬ ਸਰਕਾਰ ਨੂੰ।
ਹੂੰ। ਜੀ। ਹੂੰ।
ਤੇਈਵਾਂ ਸਾਲ ਲੱਗਿਆ।
ਗੱਲਬਾਤ ਹੁੰਦੀ ਸੀ ਤੁਹਾਡੇ ਨਾਲ ਜਦੋਂ ਸ਼ਿਪ ਤੇ ਸੀ?
ਹਾਂਜੀ, ਚੌਦਾਂ ਤਰੀਕ ਨੂੰ ਵੀ ਮੇਰੇ ਨਾਲ ਗੱਲ ਕੀਤੀ, ਮੰਮੀ ਅਸੀਂ ਚਲੀ ਪਿਆਂਗੇ।
ਹਾਂ।
ਤਾਂ ਹੁਣ ਨੈਟਵਰਕ ਘੱਟ ਹੋਆ ਕਰਨਾ, ਤਾਂ ਮੈਸੇਜ ਮੁਸੇਜ ਕਰ ਦਿਆ ਕਰਗਾ ਮੈਂ।
ਹੂੰ।
ਤਾਂ ਉਸ ਤੋਂ ਬਾਅਦ ਕੋਈ ਮੈਸੇਜ ਨਹੀਂ, ਕੋਈ ਫੋਨ ਨਹੀਂ। ਇਹ ਤਾਂ ਹੁਣ ਸਾਨੂੰ ਤਾਂ ਸਵੇਰੇ ਪਤਾ ਲੱਗਾ ਕਿ ਜਹਾਜ਼ ਪਲਟੀ ਹੋਈ ਹੈ, ਤਾਂ ਲਾਪਤਾ ਹੋਈ ਇਹਦੇ ਨਗੇ।
ਜਿਹੜੇ ਹੋਰ ਜਿਹੜੇ ਉਹਨਾਂ ਦੇ ਨਾਲ ਹੋਰ ਵੀ ਕੋਈ ਦੋਸਤ ਵਗੈਰਾ ਨਾਲ ਤੁਹਾਡੇ ਸੰਪਰਕ ਹੋਇਆ ਹੋਵੇ, ਜਿਹੜਾ ਜਿਹੜਾ ਰੈਸਕਿਊ ਕੀਤਾ ਜਿਹਨਾਂ ਨੂੰ, ਕਿਸੇ ਦਾ ਫੋਨ ਆਇਆ ਹੋਵੇ,
ਕਿਸੇ ਨਾਲ ਕਿਸੇ ਨਾਲ ਨਹੀਂ, ਨਹੀਂ ਆਇਆ, ਕੋਈ ਫੋਨ ਨਹੀਂ ਆਇਆ।
ਕੋਈ ਨੁਮਾਇੰਦਾ ਜਾਂ ਕਿਸੇ ਨਾਲ ਤੁਸੀਂ ਗੱਲਬਾਤ ਹੋਈ ਤੁਹਾਡੇ ਨਾਲ ਪ੍ਰਸ਼ਾਸਨ ਦੇ ਨਾਲ, ਇੱਥੋਂ ਦੇ ਨਾਲ?
ਨਹੀਂ, ਕਿਸੇ ਨਾਲ ਨਹੀਂ ਗੱਲ ਹੋਈ। ਮੇਰਾ ਬੱਚਾ ਤੋਪੀ ਕੇ ਮੈਨੂੰ ਘਰ ਪਹੁੰਚਾਓ, ਬਸ ਮੇਰੀ ਇਹੀ ਅਪੀਲ ਹੈ। ਮੇਰਾ ਮੇਰਾ ਇੱਕੋ ਹੀ ਪੁੱਤ, ਮੇਰਾ ਕਮਾਉਣੇ ਵਾਲਾ ਹੀ ਕੋਈ ਨਹੀਂ ਮੇਰੇ ਘਰ। ਮੇਰਾ ਬੱਚਾ ਮੈਨੂੰ ਤੋਪੀ ਮੇਰੇ ਘਰ ਪਹੁੰਚਾਓ ਬਸ, ਮੈਨੂੰ ਕੁਝ ਨਹੀਂ ਚਾਹੀਦਾ, ਮੈਨੂੰ ਮੇਰਾ ਬੱਚਾ ਚਾਹੀਦਾ ਏ। ਮੇਰਾ ਬੱਚਾ ਮੈਨੂੰ ਮੇਰੇ ਘਰ ਪਹੁੰਚਾਓ ਬਸ, ਜਿੱਥੇ ਮਰਜ਼ੀ ਹੈ। ਮੇਰਾ ਬੱਚਾ ਤੋਪੋ ਤੋਪੀ ਕੇ ਮੇਰੇ ਘਰ ਪਹੁੰਚਾਓ। ਹਾਏ।
ਹੂੰ।
ਪਿਛਲੇ ਦੋ ਮੰਥ ਹੋ ਗਏ ਉਹਨੂੰ ਦੁਬਈ ਗਏ ਨੂੰ, ਤੇ ਹੁਣ ਚੌਦਾਂ ਤਰੀਕ ਨੂੰ ਆਖਰੀ ਵਾਰ ਉਹਦੇ ਨਾਲ ਗੱਲ ਹੋਈ ਹੈ, ਉਸ ਤੋਂ ਬਾਅਦ ਉਹਦੇ ਨਾਲ ਕੋਈ ਕੰਟੈਕਟ ਨਹੀਂ ਹੋਇਆ ਸਾਡਾ।
ਹੂੰ। ਹੂੰ। ਉਦੋਂ ਦਾ ਮਿਸਿੰਗ ਹੀ ਚੱਲ ਰਿਹਾ।
ਹਾਂਜੀ, ਪਰ ਸਾਨੂੰ ਇਹ ਖਬਰ ਨਹੀਂ ਥੀ ਕਿ ਜਿਹੜੀ ਸ਼ਿਪ ਹੈ ਉਹ ਉਹਦੇ ਨਾਲ ਇਹ ਹਾਦਸਾ ਹੋ ਗਿਆ ਹੈ, ਤੇ ਉਹ ਸਾਨੂੰ ਦੋ ਦਿਨ ਪਹਿਲਾਂ ਹੀ ਪਤਾ ਲੱਗਿਆ ਹੈ।
ਹੂੰ। ਹੂੰ। ਤੇ ਸ਼ਿਪ ਡੁੱਬੇ ਹੋਏ ਨੂੰ ਕਿੰਨਾ ਟਾਈਮ ਜਿਹੜਾ ਹੋਇਆ ਵਾ?
ਲਗਭਗ ਇੱਕ ਹਫ਼ਤਾ ਹੋ ਗਿਆ, ਇੱਕ ਵੀਕ ਹੋ ਗਿਆ ਹੈ।
ਤੇ ਉਹ- ਉਹਨਾਂ ਨੇ ਕੋਈ ਕੰਪਨੀ ਨੇ ਕੋਈ ਤੁਹਾਨੂੰ ਇਤਲਾਹ ਨਹੀਂ ਦਿੱਤੀ ਜਾਂ ਫੋਨ ਕੀਤਾ ਹੋਵੇ, ਕਿਸ ਤਰ੍ਹਾਂ ਗੱਲਬਾਤ ਨਹੀਂ?
ਹਾਂਜੀ, ਤਿੰਨ ਚਾਰ ਦਿਨ ਪਹਿਲਾਂ ਭਾਜੀ ਹੁਣਾਂ ਨਾਲ ਹੋਈ ਥੀ, ਪਰ ਉਹਨਾਂ ਨੇ ਸਾਨੂੰ ਦੱਸਿਆ ਨਹੀਂ, ਕਿਉਂਕਿ ਉਹਨਾਂ ਨੇ ਇਹੀ ਸੋਚਿਆ ਹੋਣਾ ਕਿ ਟੈਨਸ਼ਨ ਵਗੈਰਾ ਹੋਏਗੀ, ਇਸ ਲਈ ਉਹਨਾਂ ਨੇ ਆਪੇ ਮਤਲਬ ਖੋਜ ਵਗੈਰਾ ਕਰਨੀ ਸ਼ੁਰੂ ਕੀਤੀ। ਸਾਨੂੰ ਕੁਛ
ਤੇ ਹੁਣ ਤੁਹਾਡੇ ਵੱਲੋਂ ਕੀ ਆਪਣੇ ਵੱਲੋਂ ਤੌਰ ਤੇ ਜਾਂ ਕੋਈ ਕਿਸੇ ਨਾਲ ਤੁਸੀਂ ਮਿਲੇ ਹੈਗੇ ਪ੍ਰਸ਼ਾਸਨ ਦੇ ਅਧਿਕਾਰੀ ਦੇ ਨਾਲ ਜਾਂ ਲੋਕਲ ਪ੍ਰਸ਼ਾਸਨ ਦੇ ਨਾਲ ਜਾਂ ਮਿਨਿਸਟਰੀ ਜਿਹੜੀ ਹੈਗੀ ਹੈ ਸ਼ਿਪਿੰਗ ਦੀ, ਉਹਨਾਂ ਦੇ ਨਾਲ ਮਿਲੇ ਹੋਵੋਗੇ?
ਨਹੀਂ ਜੀ, ਹਜੇ ਕਿਸੇ ਨਾਲ ਨਹੀਂ ਗੱਲਬਾਤ ਹੋਈ। ਸਿਰਫ ਕੰਪਨੀ ਦੇ ਥਰੂ ਮੇਲ ਆਈ ਹੈ ਕਿ ਰੈਸਕਿਊ ਆਪਰੇਸ਼ਨ ਜਿਹੜਾ ਹੈ ਉਹ ਚੱਲਿਆ ਹੈ, ਬਟ ਜਿੱਦਾਂ ਕਿ ਰਿਊਮਰ ਵੀ ਫੈਲ ਰਿਹਾ ਕਿ ਰੈਸਕਿਊ ਆਪਰੇਸ਼ਨ ਜਿਹੜਾ ਹੈ ਨੌ ਜਣੇ ਚੋਂ ਬਚਾਏ ਆ, ਉਸ ਤੋਂ ਬਾਅਦ ਉਹ ਬੰਦ ਕਰ ਦਿੱਤਾ ਗਿਆ ਹੈ ਜਾਂ ਕਿਤੇ ਢਿੱਲ ਪੈ ਗਈ ਹੈ। ਪਰ ਮੇਰੀ ਸਰਕਾਰ ਨੂੰ, ਪੰਜਾਬ ਸਰਕਾਰ ਜਾਂ ਭਾਰਤ ਸਰਕਾਰ ਨੂੰ ਇਹੀ ਬੇਨਤੀ ਹੈ ਕਿ ਰੈਸਕਿਊ ਆਪਰੇਸ਼ਨ ਜਿਹੜਾ ਹੈ ਉਹ ਬੰਦ ਨਹੀਂ ਹੋਣਾ ਚਾਹੀਦਾ ਜਦੋਂ ਤੱਕ ਮੇਰਾ ਭਰਾ ਨਹੀਂ ਲੱਭੇ। ਜਿੰਨੇ ਹੈ ਛੇ ਦੇ ਛੇ ਮੈਂਬਰ, ਸਾਰਿਆਂ ਨੂੰ ਸਹੀ ਸਲਾਮਤ ਇੰਡੀਆ ਵਾਪਸ ਲਿਆਇਆ ਜਾਵੇ ਤੇ ਮੇਰੇ ਭਰਾ ਨੂੰ ਘਰ ਲਿਆ ਦਿਓ ਬਸ।
Welcome to D A V University Jalandhar, where knowledge meets innovation. Established with a vision to empower minds and transform futures. At D A V University, we believe in excellence through education where tradition meets modernity. Our state-of-the-art campus and world-class faculty ensure a nourishing environment for academic growth and personal development. Join us at D A V University Jalandhar and embark on a journey of discovery and success. Dare to dream, achieve greatness. D A V University Jalandhar. Discover your potential.